ਉਹ ਤਲਗੁਰ ਸੇਵੀ ਹੈ ਤੈਨਸ ਸਹਜ ਸੁਭਾਈ ਦਰਸ਼ਨ ਪਰਸੇ ਗੁਰੂ ਕੈ ਜਨ ਜਨਮ ਮਰਨ ਦੁੱਖ ਜਾ ਨੰਤੇ ਖਣ ਦੇ ਆਪਣਾ ਮਿਰਦ ਸੁਣਾ ਲੇ ਹਾਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰੇਤ ਪਾ ਏ ਘੜੇ ਨਾ ਦੇਖਣ ਦੇ ਅਕਨ ਬਿਰਦ ਸੁਮਾਲੇ ਹਾਥ ਦੇ ਰੱਖੇ ਆਪਣੇ ਕੋ ਸਾਸ ਸਾਸ ਰੇਤੇ ਪੈ ਪਰਾਇ ਸੋ ਲਾਗੇ ਰਹੇ ਮੇਰੇ ਚੀਤੇ ਆਦੇ ਅੰਤ ਪ੍ਰੇ ਸਦਾ ਸੋ ਸੇ ਐਸਮ ਕੇ ਅਚਰਜ ਦੇਖ ਬੰਦੇ ਹਰ ਸੇ ਮਰੇ ਸੇ ਮਰੇ ਅਨੰਦ ਕਰਨ ਕਾ ਨੰਕ ਉਰਨ ਤਾਜ ਰਖਾਈ ਮਨ ਬੇਲਸ ਪਾਇ ਸਮਕੇ ਤਚਰ ਜੇ ਦੇਖਵੇਂ ਦੇ ਹਰ ਸਵੇਰੇ ਸਵੇਰ ਆਨੰਦ ਕਰਨ ਕਾ ਰਤੂਰਨ ਤਜ ਰਖ ਇਕ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਾ ਸ੍ਰੀ ਨਹਲਾ ਪੰਜਵਾ ਔਖੀ ਘੜੀ ਨ ਦੇਖਣ ਦੇ ਆਪਣਾ ਵਿਰਧ ਸਮਾਲੇ ਹੱਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਿਤ ਪਾਲੇ ਇਹ ਪਾਵਨ ਮੁਖ ਵਾਕ ਤਨਾਸਰੀ ਰਾਗ ਅੰਦਰ ਸਤਿਗੁਰੂ ਸ੍ਰੀ ਗੁਰੂ ਅਰਜਨ ਦੇ ਮਹਾਰਾਜ ਜੀ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ 682 ਤੇ ਸੁਬਾਈ ਮਾਨ ਹੈ ਸਤਿਗੁਰੂ ਜੀ ਕਿਰਪਾ ਕਰਨ ਸਤਿਗੁਰੂ ਜੀ ਦਾ ਪਵਿੱਤਰ ਪਾਵਨ ਉਪਦੇਸ਼ ਸਾਡੇ ਹਿਰਦਿਆਂ ਵਿੱਚ ਵਸ ਜਾਏ ਆਪ ਜੀ ਵਡਪਾਗੇਓ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਭਰਦੇ ਹੋਏ ਪਵਿੱਤਰ ਪਾਵਨ ਗੁਰਬਾਣੀ ਨਾਲ ਜੁੜ ਕੇ ਆਪਣੇ ਮਨੁੱਖਾ ਜੀਵਨ ਨੂੰ ਸਫਲ ਬਣਾ ਰਹੇ ਹੋ ਸਤਿਗੁਰੂ ਜੀ ਸਰਬੱਤ ਦੀਆਂ ਹਾਜ਼ਰੀਆਂ ਸੇਵਾਵਾਂ ਦਾ ਪ੍ਰਵਾਨ ਕਰਨ ਸਰਬੱਤ ਦੇ ਪਰਿਵਾਰਾਂ ਵਿੱਚ ਘਰੋਬਾਰਾਂ ਵਿੱਚ ਚੜ੍ਹਦੀ ਕਲਾ ਬਖਸ਼ਿਸ਼ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ